ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਜ਼ਿੰਮੇਵਾਰੀ ਤੋਂ ਅਸਤੀਫਾ ਦਿੱਤਾ ਔਰ ਮੈਂ ਇਹ ਸਮਝਦਾ ਕਿ ਜਿਸ ਤਰ੍ਹਾਂ ਦੀ ਗਲਤੀ ਭਾਰਤੀ ਜਨਤਾ ਪਾਰਟੀ ਨਾਲ ਸਮਝੌਤਾ ਤੋੜ ਕੇ ਕੀਤੀ ਸੀ, ਉਸੇ ਤਰ੍ਹਾਂ ਦੀ ਗੁਸਤਾਖੀ ਇਹ ਕਰ ਗਏ ਸੁਖਬੀਰ ਸਿੰਘ ਬਾਦਲ, ਕਿਉਂਕਿ ਅਕਾਲੀ ਦਲ ਅ, ਜਿਹੜਾ ਇਸ ਸਮੇਂ ਆ, ਇੱਕ ਤਾਂ ਤੁਸੀਂ ਇਹ ਪਹਿਲਾਂ ਰਿਜ਼ਾਈਨ ਕਰਦੇ ਤਾਂ ਅੱਛਾ ਸੀ। ਹੁਣ ਉਹਦੇ ਦੋ ਪਾਰਟ ਵੀ ਹੋ ਗਏ, ਇੱਕ ਬੜਾ ਹਿੱਸਾ ਟੁੱਟ ਕੇ ਸੁਧਾਰ ਲਹਿਰ ਦੇ ਰੂਪ 'ਚ ਹੋ ਗਿਆ। ਤੇ ਹੁਣ ਕੀ ਹੋਏਗਾ ਇਸ ਤੋਂ ਬਾਅਦ ਕਿ ਇਹ ਆਪਣੇ ਪ੍ਰਭਾਵ ਨਾਲ, ਜਿੱਥੋਂ ਤੱਕ ਮੈਨੂੰ ਲੱਗਦਾ ਕਿ ਆਪਣਾ ਅਸਤੀਫਾ ਕਾਰਜ ਸਮਿਤੀ ਇਹਨਾਂ ਦੀ ਹੈ, ਉਸ ਤੋਂ ਰੱਦ ਕਰਵਾਉਣਗੇ। ਜੇ ਉਹ ਰੱਦ ਕਰਵਾ ਲਿਆ ਤਾਂ ਹੋਰ ਬੁਰਾ ਹੋਏਗਾ, ਕਿਉਂਕਿ ਇੱਕ ਤਾਂ ਪਹਿਲਾਂ ਤਾਂ ਉਹ ਕਹਿੰਦੇ ਆ ਨਾ, ਖਸਮ ਕਰਨਾ ਬੁਰਾ, ਫਿਰ ਕਰਕੇ ਛੱਡਣਾ ਬੁਰਾ, ਤੇ ਇਹਦੇ 'ਚ ਬਹੁਤ ਮੰਦਭਾਗੀ ਗੱਲ ਹੋ ਜਾਣੀ ਆ। ਤੇ ਇਹ ਸੁਖਬੀਰ ਸਿੰਘ ਬਾਦਲ ਨੂੰ ਦੇਖਣਾ ਪੈਣਾ ਕਿ ਇਸ ਨੂੰ ਅੱਗੇ ਬੜੀ ਸੂਝ-ਬੂਝ ਨਾਲ ਚਲਾਉਣਾ ਪੈਣਾ।
ਮੈਂ ਕਿਹਾ ਮੈਂ ਨਹੀਂ ਕੰਪਰੋਮਾਈਜ਼ ਕਰਦਾ, ਜਿੱਤ ਹਾਰਾਂ ਇੱਥੇ ਲਿਖੀਆਂ, ਕੋਈ ਕਿਸੇ ਨਾਲ ਸਮਝੌਤੇ ਕਰਕੇ ਨਹੀਂ ਜਿੱਤਦਾ। ਹੈਂ, ਜਿੱਤਦਾ ਹੈ ਤੁਹਾਡੀ ਕ੍ਰੈਡੀਬਿਲਟੀ ਤੇ। ਜੋ ਕ੍ਰੈਡੀਬਿਲਟੀ ਆਪਣੀ ਪਾਰਟੀ ਦੀ ਹੈ, ਕਿਸੇ ਦੀ ਨਹੀਂ ਹੈ। ਮੈਂ ਪਹਿਲੇ ਕਿਹਾ ਸੀ, ਮੈਂ ਕਿਹਾ ਮੈਂ ਜਿੰਨਾ ਤੱਕ ਮੈਨੂੰ ਤੁਸੀਂ ਜ਼ਿੰਮੇਵਾਰੀ ਦਿੱਤੀ ਪ੍ਰਧਾਨ ਦੀ, ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰਨਾ ਚਾਹੁੰਦਾ, ਨਾ ਪੰਜਾਬ ਦੀ ਪ੍ਰਸਟੀਜ ਤੇ, ਨਾ ਖਾਲਸਾ ਪੰਥ ਦੀ ਪ੍ਰਸਟੀਜ ਤੇ, ਨਾ ਪਾਰਟੀ ਦੀ ਪ੍ਰਸਟੀਜ ਤੇ ਮੈਂ ਕੰਪਰੋਮਾਈਜ਼ ਕਰਦਾ।
ਜਿਹੜਾ ਬੰਦਾ ਅੱਜ ਮੋਦੀ ਅਮਿਤ ਸ਼ਾਹ ਦੇ ਅੱਗੇ ਡਰਦਾ ਨਹੀਂ, ਉਹ ਪੰਜਾਬੀਓ, ਮੇਰੀ ਪੰਜਾਬੀਆਂ ਨੂੰ ਮਿਹਣਾ ਵੀ ਆ ਕਿ ਆਪਾਂ ਕਿਉਂ ਉਹ ਬੰਦੇ ਦੇ ਨਾਲ ਨਹੀਂ ਖੜ ਰਹੇ ਜਿਹੜਾ ਬੰਦਾ ਅੱਜ ਦਿੱਲੀ ਦੇ ਸਾਹਮਣੇ ਅੱਖ- ਅੱਖਾਂ ਨਹੀਂ ਖੜਾ। ਸਮਝੌਤਾ ਸਾਡਾ ਰਿਹਾ ਬੀਜੇਪੀ ਨਾਲ, ਪਰ ਸਮਝੌਤੇ ਸ਼ਰਤਾਂ ਤੇ ਮੁੱਦਿਆਂ ਦੇ ਆਧਾਰ ਤੇ ਹੁੰਦੇ ਨੇ। ਲੰਬੇ ਨਹੀਂ ਪਏ ਕਦੇ ਅਕਾਲੀ, ਕਦੇ ਕਦੇ ਦਿੱਲੀ ਅੱਗੇ ਲੰਬੇ ਨਹੀਂ ਪਏ, ਨਾ ਕਾਂਗਰਸ ਅੱਗੇ ਪਏ, ਨਾ ਬੀਜੇਪੀ ਅੱਗੇ ਪਏ, ਨਾ ਲੰਬੇ ਪਏ ਸੀ, ਨਾ ਲੰਬੇ ਪਏ ਆ ਤੇ ਨਾ ਲੰਬੇ ਪਵਾਂਗੇ। ਸਰਦਾਰ ਸੁਖਬੀਰ ਸਿੰਘ ਬਾਦਲ ਥਾਪੜਾ ਦਿੰਦੇ ਨੇ ਕਿ ਪਰਵਾਹ ਨਾ ਕਰੋ, ਡਟ ਕੇ ਖੜੋ ਪੰਜਾਬ ਲਈ, ਪੰਥ ਲਈ, ਪੰਜਾਬ ਦੇ ਹੱਕਾਂ ਲਈ। ਅਸੀਂ ਲੰਬੇ ਨਹੀਂ ਪਏ ਕਦੇ ਬੀਜੇਪੀ ਦੇ ਅੱਗੇ, ਸਮਝੌਤਾ ਬੇਸ਼ੱਕ ਰਿਹਾ। ਸੋ ਅੱਜ ਨਾਗਪੁਰ ਅਕਾਲੀ ਦਲ ਦੇ ਪ੍ਰੈਸ਼ਰ ਹੇਠ ਲਾ ਲਓ ਜਾਂ ਪ੍ਰਧਾਨ ਜੀ ਦੀ ਭਾਵਨਾ ਲਾ ਲਓ, ਜੋ ਮਰਜ਼ੀ ਲਾ ਲਓ, ਉਹਨਾਂ ਨੇ ਅਸਤੀਫਾ ਦਿੱਤਾ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ ਔਨ ਸਕਾਈ ਟੀਵੀ ਦੇ ਨਾਲ।